ਦੇ ਵਿੱਚ ਹਿੰਦੂਆ ਤੇ ਹਿੰਸਾ ਹੋਈ ਹੈ ਕਤਲੇਆਮ ਹੋਇਆ ਉਹਦੇ ਖਿਲਾਫ ਅੱਜ ਅਸੀਂ ਡੀਸੀ ਸਾਹਿਬ ਨੂੰ ਮੈਮੋਰੰਡਮ ਦੇਣਾ ਜਾ ਰਹੇ ਹਾਂ ਤਾਂ ਜੋ ਸਾਡੇ ਹਿੰਦੂ ਸਮਾਜ ਦੀ ਰੱਖਿਆ ਪੂਰੀ ਦੁਨੀਆ ਵਿੱਚ ਹਿੰਦੂ ਜਿੱਥੇ ਮਰਜੀ ਹੋਵੇ ਚਾਹੇ ਉਹ ਹਿੰਦੁਸਤਾਨ ਚਾਹੇ ਚਾਹੇ ਹਿੰਦੁਸਤਾਨ ਦੇ ਬਾਹਰ ਆਪਣੇ ਸਮਾਜ ਲਈ ਸਾਨੂੰ ਆਪਣੇ ਸਮਾਜ ਲਈ ਸਾਨੂੰ ਖੜਾ ਹੋਣਾ ਪੈਂਦਾ ਆਪਣੇ ਸਮਾਜ ਦੀ ਰੱਖਿਆ ਦੀ ਸਾਨੂੰ ਆਵਾਜ਼ ਚੁਕਨੀ ਪੈਂਦੀ ਆ ਅੱਜ ਉਹੀ ਆਵਾਜ਼ ਦਾ ਹਿੱਸਾ ਬਣ ਕੇ ਅਸੀਂ ਡੀਸੀ ਸਾਹਿਬ ਨੂੰ ਮੈਮੋਰੰਡਮ ਦੇਣ ਜਾ ਰਹੇ ਹਾਂ ਕੀ ਸਾਡੇ ਸਮਾਜ ਦੀ ਜਿਹੜੀ ਆਵਾਜ਼ ਆ ਇਹ ਬੰਗਲਾਦੇਸ਼ ਤੱਕ ਪਹੁੰਚਾਓ ਕਿ ਉਹਨਾਂ ਦੀ ਸਰਕਾਰ ਸક્ષਮ ਨਹੀਂ ਹੈ ਸਾਡੇ ਹਿੰਦੂਆਂ ਦੀ ਰੱਖਿਆ ਕਰਨ ਦੇ ਵਿੱਚ ਤੇ ਹਿੰਦੁਸਤਾਨ ਦੀ ਸਰਕਾਰ ਨੂੰ ਬੇਨਤੀ ਹੈ ਵੀ ਸਾਡੇ ਹਿੰਦੂਆਂ ਦੀ ਰੱਖਿਆ ਕੀਤੀ ਜਾਵੇ ਬੰਗਲਾਦੇਸ਼ 'ਚ ਜਿਹੜਾ ਹਿੰਦੂਆਂ ਦੇ ਨਰ ਸੰਘਾਰ ਹੈ ਇਹ ਬਰਦਾਸ਼ਤ ਨਹੀਂ ਹੋਏਗਾ ਜੈ શ્રી ਰਾਮ ਜੈ ਬਾਲਾ ਜਗ ਜੰਦਰ ਭਾਜੀ ਜਿਹੜੇ ਸਾਡੇ ਹਿੰਦੂ ਭਰਾਵਾਂ ਤੇ ਹਮਲਾ ਹੋ ਰਿਹਾ ਬੰਗਲਾਦੇਸ਼ 'ਚ ਬਹੁਤ ਮਾੜੀ ਗੱਲ ਆ ਤੁਸੀਂ ਦੇਖ ਦਿਓ ਕਿ ਸਾਡਾ ਜਿਹੜਾ Hindu ਹੈਗਾ ਅਸਲੇ ਬਿਲਕੁਲ ਸੁਰੱਖਿਤ ਨਹੀਂ ਆ ਕਦੀ ਬੰਗਲਾਦੇਸ਼ ਕਦੀ ਪੱਛਮੀ ਬੰਗਾਲ ਕਦੀ ਮਨੀਪੁਰ ਕਦੀ ਹੁਣ ਤੁਸੀਂ ਖੰਨੇ ਦੀ ਘਟਨਾ ਦੇਖ ਲਓ ਉੱਥੇ ਵੀ ਜਿਹੜਾ ਹੈਗਾ ਖੰਡਿਤ ਕੀਤਾ ਗਿਆ ਤੇ ਜਿਹੜੇ ਵੀ ਸਾਡੇ ਆ ਅਹੀ ਸਿਰਫ ਸਾਡਾ ਜਿਹੜਾ ਧਰਮ ਏ ਕਹੋ ਜਾਂ ਧਰਮ ਆ ਜਿਹੜਾ ਕਿ ਕਦੀ ਵੀ ਜਿਹੜਾ ਹੈਗਾ ਕਿਸੇ ਦੇ ਖਿਲਾਫ ਨਾ ਤੇ ਬੋਲਦਾ ਤੇ ਨਾ ਹੀ ਕਦੀ ਕਿਸੇ ਦੇ ਖਿਲਾਫ ਕਦੀ ਉਹਨੇ ਕੋਈ ਗਲਤ ਪ੍ਰਚਾਰ ਕੀਤਾ ਫਿਰ ਵੀ ਸਾਨੂੰ ਹੀ ਟਾਰਗੇਟ ਕਿਉਂ ਕੀਤਾ ਜਾਂਦਾ ਸਾਡੇ ਹੀ ਮੰਦਰਾਂ ਨੂੰ ਕਿਉਂ ਟਾਰਗੇਟ ਕੀਤਾ ਜਾਂਦੇ ਸਾਡੇ ਹੀ ਹਿੰਦੂ ਭਰਾਵਾਂ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ ਅਸੀਂ ਸਰਕਾਰ ਦੇ ਅੱਗੇ ਬੇਨਤੀ ਕਰਨਾ ਚਾਹੁੰਦੇ ਆ ਕਿ ਜਾਂ ਤੇ ਇਹਨੂੰ ਨਤ ਪਾਈ ਜਿਹੜੀ ਆ ਪ੍ਰਥਾ ਜਲਦੀ ਆ ਰਹੀ ਆ ਹਿੰਦੂਆਂ ਨੂੰ ਦਬਾਉਣ ਦੀ ਪ੍ਰਥਾ ਜਲਦੀ ਪਈ ਆ ਉਹਨੂੰ ਬੰਦ ਕੀਤੀ ਜਾਏ ਨਹੀਂ ਤੇ ਜੇ ਇੱਕ ਦਿਨ ਇੱਕ ਟਾਈਮ ਇਹੋ ਜਿਹਾ ਆਣਾ ਕਿ ਜਿਹੜਾ ਹੈਗਾ ਸਰਕਾਰਾਂ ਨੂੰ ਇਸ ਚੀਜ਼ ਦਾ ਜਿਹੜਾ ਹੈਗਾ ਉਹ ਨੀਤੀ ਦਿੱਤਾ ਜਿਹੜਾ ਪੁੱਤ ਨਾ ਪੈਣਾ ਸਰ ਜਿਆਦਾ ਕੁਛ ਨਹੀਂ ਬੋਲਣਾ ਚਾਹਾਂਗਾ ਜਿਆਦਾ ਜਿਆਦਾ ਕੁਝ ਨਹੀਂ ਬੋਲਣਾ ਚਾਹਾਂਗਾ ਬਸ ਇਹੀ ਕਹਿਣਾ ਚਾਹਾਂਗਾ ਕਿ ਹਜੇ ਹੁਣ ਨਹੀਂ ਜਾਗੇ ਤੇ ਕਦੀ ਨਹੀਂ ਜਾਗਾਂਗੇ ਹੁਣੇ ਮੌਕਾ ਹੈ ਹਿੰਦੁਸਤਾਨ ਵਾਲੇ ਖੱਲੇ ਵੀ ਸੁਧਰ ਜਾਓ ਤੇ ਸਾਰੇ ਜਣੇ ਇਕੱਠੇ ਹੋ ਜਾਓ ਸਾਰੇ ਭਾਈਆਂ ਅੱਗੇ ਇਹੀ ਬੇਨਤੀ ਹੈ ਸਾਰੇ ਹਿੰਦੂਆਂ ਅੱਗੇ ਇਹੀ ਬੇਨਤੀ ਹੈ ਕਿ ਘਰ-ਬਾਰ ਜਿਹੜਾ ਹੈ ਪੈਸਾ ਜਿਹੜਾ ਹੈ ਸਭ ਇੱਥੇ ਹੀ ਰਹਿ ਜਾਣਾ ਜੇ ਜਾਨ ਨਹੀਂ ਰੇਗੀ ਤੇ ਕੀ ਕਰੋਗੇ ਆਪਣੀ ਜਾਨ ਬਚਾਣ ਲਈ ਆਪਣੇ ਆਪ ਨੂੰ ਬਚਾਣ ਲਈ ਜਾਗੋ ਬਸ ਇਹੀ ਬੇਨਤੀ ਕਰਾਂਗਾ ਧੰਨਵਾਦ ਦੇ ਦੋਸਤਾਂਾਂ ਦੇ ਸਖੀ ਆਏ ਨੇ ਜੋ ਬੰਗਲਾਦੇਸ਼ ਦੇ ਵਿੱਚ ਹੋਇਆ ਬਹੁਤ ਨੰਦਰੀਯੋਗ ਹੈ ਇੱਕ ਜਿਹੜਾ ਹੈ ਬੰਗਲਾਦੇਸ਼ ਉਹੀ ਹੈ ਜਿੰਨ੍ਹ ਦੇ ਹਾਰ ਰਹੇ ਨੇ ਪਾਕਿਸਤਾਨ ਦੇ ਜ਼ੁਲਮਾਂ ਦੇ ਹੁੰਦੇ ਸੀ ਉਹਨਾਂ ਦਾ ਸਰਕਾਰ ਨੂੰ ਆਜ਼ਾਦ ਆਇਆ ਸੀ ਬਾਅਦ ਉਸੇ ਸਰਕਾਰ ਉਹੀ ਲੋਕ ਜਿੰਨ੍ਹ ਨੇ ਹਾਰ ਦਾਰੇ ਨੇ ਉਹ ਜੋ ਇਹਨਾਂ ਨੇ ਘਨੋੜੇ ਕਾਰਜ ਕੀਤੇ ਨੇ ਇਹ ਨਹੀਂ ਸੇ ਬਰਦਾਸ਼ਤਯੋਗ ਨਹੀਂ ਹੈ ਬੰਗਲਾਦੇਸ਼ੀ ਪੰਜਾਬ ਵਿਰੋਧਤਾ ਦੀ ਸਰਕਾਰ ਨੂੰ ਇਹ ਜਿਤਾਣਾ ਜਾਂਦੇ ਆ ਕਿ ਤੁਸੀਂ ਕੋਈ ਜੋਗਵਾ ਦੇ ਇਹ ਚੀਜ਼ਾਂ برداشت ਨਹੀਂ ਕਰਦੇ ਲੋਕ ਭੜ ਜਾਣਗੇ ਕਿਉਂਕਿ ਲਾਡ ਆਰਡਰ ਦੀ ਕੋਸ਼ਿਸ਼ ਰਹੀ ਹੈ ਹਮੇਸ਼ਾ ਹੀ ਹਿੰਦੂ ਨੇ ਪ੍ਰਚਾਰ ਕੀਤਾ ਜਾ ਰਿਹਾ ਤਾਂ ਜੋ ਬੰਗਲਾਦੇਸ਼ ਦੇ ਜਿਹੜੇ ਹਿੰਦੂ ਨੇ ਉਹ ਆਪਣੇ ਆਪ ਨੂੰ ਸੁਰੱਖਿਤ ਮਹਿਸੂਸ ਕਰਨ ਉਹਦੇ ਵਾਸਤੇ ਕੇਂਦਰ ਸਰਕਾਰ ਨੂੰ ਕੋਈ ਨਾ ਕੋਈ ਯੂਐਨਏ ਦੇ ਵਿੱਚ ਕੋਈ ਐਸਾ ਸਟੈਪ ਲਵੇ ਬੰਗਲਾ ਤਾਂ ਜੋ ਉਹਨਾਂ ਦੀ ਸੁਰੱਖਿਆ ਹੋ ਸਕੇ ਕਿ ਉਹ ਜੀ ਆਪੇ ਸੁਰੱਖਿਤ ਮਹਿਸੂਸ ਕਰ ਸਕਣ ਕਿਉਂਕਿ ਉੱਥੋਂ ਦਾ ਹਿੰਦੂ ਭਾਈਚਾਰਾ ਮਿਨੋਰਟੀ ਸਾਰੀ ਉੱਥੋਂ ਦੇ ਰਾਸ਼ਟਰਪਤੀ ਨੇ ਖੁਦ ਮੰਨ ਰਿਹਾ ਵੀ ਅਸੀਂ ਜਿਹੜੇ ਹਿੰਦੂ ਭਾਈਚਾਰਾ ਸੀ ਉਹਦੀ ਰੱਖਿਆ ਕਰਨ ਦੇ ਵਿੱਚ ਕਾਮਯਾਬ ਨਹੀਂ ਹੋਏ ਇਹਦਾ ਮਤਲਬ ਉਹ ਮੰਨ ਰਿਹਾ ਵੀ ਉੱਥੇ ਹਿੰਦੂ ਭਾਈਚਾਰਾ ਦਾ ਕਤਲੇਆਮ ਹੋਇਆ ਪੈਣਾ ਸਾਡੀਆਂ ਦੇ ਨਾਲ ਰੇਪ ਹੋਇਆ ਜਦੋਂ ਸਰਕਾਰ ਦਾ ਉਠੀ ਮੰਨ ਰਿਹਾ ਵਾ ਇਸ ਕਰਕੇ ਸਾਡੀ ਬੇਨਤੀ ਹੈ ਸਾਰੀਆਂ ਸਮਾਜਿਕ ਸੰਸਥਾਵਾਂ ਨੂੰ ਕਿ ਇਹ ਅਸੂਲ ਦਾ ਡਟ ਕੇ ਵਿਰੋਧ ਕੀਤਾ ਜਾਵੇ ਉੱਥੋਂ ਦੀ ਜਿਹੜੀ ਜ਼ਾਲਮਾੜੀ ਹੈ ਉੱਥੇ ਲੰਬ ਕੇ ਤੇ ਉੱਥੋਂ ਕੇ ਸਰਕਾਰ ਦਾ ਡਾਟਾ ਡਟਣ ਹੋ